ਸਿਮਰਤ ਤੁਸੀਂ ਆ ਗਏ ਹੋ?
ਨਹੀਂ ਮੈਂ ਰਸਤੇ 'ਚ ਵਾਂ।
ਇਹ ਇੱਕ ਮਿੰਟ। ਇਹ ਤੁਹਾਨੂੰ ਪਤਾ ਹੈ ਟੇਬਲ ਕੀ ਚੀਜ਼ ਹੈ? ਇੱਥੇ ਖਾਣ ਪੀਣ ਨੂੰ ਹੁੰਦਾ ਤੇ ਤੁਸੀਂ ਜੁੱਤੀਆਂ ਰੱਖੀਆਂ ਹੋਈਆਂ ਸੇਵਕ।
ਉਹ ਤੈਨੂੰ ਇੰਨਾ ਨਹੀਂ ਪਤਾ ਬਦਤਮੀਜ਼ ਹੈ ਜਿੱਥੇ ਆਪਾਂ ਬਹਿ ਕੇ ਖਾਣੇ ਪੀਣੇ ਉੱਥੇ ਤੂੰ ਇਹ ਜੁੱਤੀਆਂ ਰੱਖ ਥੱਲੇ ਕਰ।
ਨਹੀਂ ਏਦਾਂ ਨਹੀਂ ਰੱਖੀਦਾ।
ਤੁਸੀਂ ਟੇਬਲ ਤੇ ਬਹਿ ਕੇ ਖਾਂਦੇ ਜੇ?
ਥੱਲੇ ਕਰ। ਤੈਨੂੰ ਇੰਨੀ ਅਕਲ ਨਹੀਂ ਹੈਗੀ ਨੌਨਸੈਂਸ ਇਡੀਅਟ ਤੈਨੂੰ ਪਤਾ ਨਹੀਂ ਜਿੱਥੇ ਬਹਿ ਕੇ ਖਾਈਦਾ ਉੱਥੇ ਨਹੀਂ ਰੱਖੀ ਦੀਆਂ ਲੱਤਾਂ।
ਆ ਮੈਨੂੰ ਪਹਿਲਾਂ ਇਹ ਦੱਸ ਕਿ ਤੂੰ ਕਿਉਂ ਰੱਖੀਆਂ?
ਬਸ ਮੈਂ ਵੀ ਇਸ ਤਰ੍ਹਾਂ ਹੀ ਰੱਖੀਆਂ ਵਾ।
ਥੱਲੇ ਕਰ।
ਉਹ ਆਪਾਂ ਖਾਣ ਵਾਲਾ ਹਿੱਸਾ ਹੁੰਨਾ। ਇਹ ਸਪੈਸ਼ਲ ਇੰਨਾ ਇਸ ਕਰਕੇ ਰੱਖਿਆ ਵੀ ਬੰਦੇ ਦੀ ਥਕਾਵਟ
ਪ੍ਰੀਤ ਤੇਰਾ ਅਮਲੀ ਭਰਾ ਬੇਕਾਰ। ਉੱਤੋਂ ਤੇਰਾ ਘਰ ਵਾਲਾ ਜਿਹੜਾ ਦੂਜੀ ਫਿਲਮ ਦੇ ਵਿੱਚ ਤੇਰਾ ਆਪਣਾ ਰੀਅਲ ਘਰ ਵਾਲਾ ਦੂਸਰੀ ਫਿਲਮ 'ਚ ਹੈ ਜੋ ਆਲਰੇਡੀ ਹੈਗੇ ਨੇ ਉਹਦਾ ਦੋਸਤ ਉੱਤੋਂ ਬੇਕਾਰ।
ਤੈਨੂੰ ਮੈਂ ਬਗਾਣਾ ਆਇਆ ਮੇਰੇ ਨਾਲ ਸਦਈਆ
ਇੱਧਰ ਵੇਖ ਇੱਧਰ ਵੇਖ ਮੈਡਮ ਨੇ ਜੀਨ ਟੌਪ ਵੀ ਚਾੜ ਲਈ। ਇਹਨੂੰ ਆਖਰ ਆਈ ਹੋਈ ਓ। ਅੱਜ ਇਹਦੇ ਕੋ ਕੂੜੇ ਦੀ ਬਾਲਟੀ ਚੁਕਵਾ
ਨਹੀਂ ਅੱਜ ਮੈਂ ਉਹ ਆ ਕੀ ਕਹਿੰਦੇ ਹੁੰਦੇ?
ਉਹ ਆ।
ਓ ਅੱਜ ਤੂੰ ਓ ਗਈ ਓ ਅੱਜ ਤੂੰ ਓ ਹੈ ਅੱਜ ਤੂੰ ਅੱਜ ਤੂੰ ਓ ਗਈ
ਕੀ ਆ? ਵਿਧਵਾ ਨਹੀਂ ਆ। ਅੱਜ ਕੀ ਆ? ਅੱਜ ਮੈਂ ਵਿਧਵਾ ਨਹੀਂ ਆ।
ਬੈਚਲਰ।
ਅੱਜ ਤੂੰ ਓ।
ਨਹੀਂ ਨਹੀਂ ਉਹ ਨਹੀਂ ਰਹਿਣਾ ਇਹਨੇ।
ਮੈਂ ਨਹੀਂ ਰਹਿਣਾ। ਬੈਚਲਰ ਨਹੀਂ ਰਹਿਣਾ।
ਤੁਹਾਨੂੰ ਟਵਿਸਟ ਦੱਸਾਂ ਇਹਨੇ ਕੀ ਕਰਨਾ ਮੈਂ
ਇਹ ਤੇ ਸਿਰਫ ਹੈ ਨਹੀਂ ਆ ਦੂਜੇ ਰਸ ਦੀ
ਨਹੀਂ ਅਜੇ ਆਪੇ ਵੇਖ ਲਾਂਗੇ।
ਆ ਵੇਖ ਚੋਰਾਂ ਨੂੰ ਮੋਰ ਪੈ ਗਏ।
ਤੁਸੀਂ ਸਮਝਦੇ ਹੋ ਤੁਸੀਂ ਚੋਰ ਹੋ?
ਰਸ ਹੀ ਤੁਸੀਂ ਸਮਝਦੇ ਤੁਸੀਂ ਚੋਰ ਦੇ।
ਨਹੀਂ ਤੂੰ ਹੈ ਤੂੰ ਤੂੰ ਤੂੰ।
ਪੁਆਇੰਟ ਇਹ ਵੇਲੇ ਮੈਂ ਤੁਹਾਨੂੰ ਵੀਹ ਵਾਰੀ ਕਿਹਾ ਮੂੰਹੋਂ ਸੱਚੀਆਂ ਗੱਲਾਂ ਨਿਕਲ ਆਉਂਦੀਆਂ।
ਬਦਤਮੀਜ਼ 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 ਹੈਗਾ ਇੱਕ ਨੰਬਰ ਦਾ।